ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਨੇ ਇੰਨੀਆਂ ਕੁ ਆਪਾਂ ਨੂੰ ਨਿਆਮਤਾਂ ਵਰਤੀਆਂ ਨੇ ਨਾ, ਉਹਨਾਂ ਦੇ ਵਿੱਚੋਂ ਅੱਜ ਇੱਕ ਗੱਲ ਕਰਦੇ ਹਾਂ ਅਸੀਂ ਚਿੱਬੜਾਂ ਬਾਰੇ। ਚਿੱਬੜਾਂ ਦੇ ਕਿੰਨੇ ਕੁ ਫਾਇਦੇ ਨੇ ਸਰੀਰ ਨੂੰ, ਕਿਉਂ ਜ਼ਰੂਰੀ ਹੈ ਸਾਡੇ ਸਰੀਰ ਲਈ। ਸਭ ਤੋਂ ਪਹਿਲੀ ਗੱਲ ਵੀ ਇਹ ਸੈਲਫ ਪਲਾਂਟਡ ਹੁੰਦਾ, ਇਹਨੂੰ ਆਪਾਂ ਨੂੰ ਬੀਜਣ ਦੀ ਜ਼ਰੂਰਤ ਨਹੀਂ ਹੁੰਦੀ, ਨਾ ਹੀ ਇਹਨੂੰ ਕਿਸੇ ਖਾਦ ਖੁਰਾਕ ਦੀ ਜ਼ਰੂਰਤ ਹੁੰਦੀ ਹੈ। ਇਹ ਆਪਣੇ ਆਪ ਹੀ ਉੱਗ ਜਾਂਦਾ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਅਸੀਂ ਹਲਦੀ ਬੀਜੀ ਹੋਈ ਹੈ। ਹਲਦੀ ਦੇ ਵਿੱਚ ਇਹ ਜਿਹੜੀ ਵੇਲ ਆਪਣੇ ਆਪ ਹੋ ਗਈ ਹੈ ਤੇ ਸਾਨੂੰ ਬਹੁਤ ਸਾਰੇ ਜਿਹੜੇ ਚਿੱਬੜ ਨੇ ਉਹ ਮਿਲ ਜਾਂਦੇ ਨੇ। ਤੇ ਇਹਨਾਂ ਦੀ, ਜਿਨ੍ਹਾਂ ਨੂੰ ਨਹੀਂ ਪਤਾ, ਇਹਦੀ ਚਟਨੀ ਬਣਾ ਕੇ ਖਾਈ ਜਾਂਦੀ ਹੈ। ਇਹਦੇ ਵਿੱਚ ਬਹੁਤ ਸਾਰੇ ਗੁਣ ਨੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਕਿਉਂਕਿ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਜਾਵੇ ਤੇ ਹੋਰਾਂ ਨਾਲ ਵੀ ਸਾਂਝੀ ਕੀਤੀ ਜਾਵੇ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਸੋ ਅੱਜ ਗੱਲ ਕਰਦੇ ਹਾਂ ਚਿੱਬੜਾਂ ਬਾਰੇ। ਮਾਲਵੇ ਦੇ ਵਿੱਚ ਇਹਨੂੰ ਚਿੱਬੜ ਕਹਿ ਦਿੱਤਾ ਜਾਂਦਾ ਹੈ, ਰਾਜਸਥਾਨ ਦੇ ਵਿੱਚ ਇਹਨੂੰ ਕਾਚਰ ਜਾਂ ਕਚਰੀ ਕਿਹਾ ਜਾਂਦਾ ਤੇ ਇੰਗਲਿਸ਼ ਦੇ ਵਿੱਚ ਇਹਨੂੰ ਬਿਟਰ ਕੁਕੁੰਬਰ ਕਿਹਾ ਜਾਂਦਾ, ਕਿਉਂਕਿ ਇਹਦਾ ਟੇਸਟ ਹੁੰਦਾ ਜਿਹੜਾ ਕੌੜਾ ਹੁੰਦਾ। ਜਦੋਂ ਕੱਚਾ ਹੁੰਦਾ ਨਾ ਉਦੋਂ ਕੌੜਾ ਹੁੰਦਾ, ਤੇ ਜਦੋਂ ਇਹ ਪੱਕ ਜਾਂਦਾ ਉਦੋਂ ਇਹ ਖੱਟਾ ਤੇ ਮਿੱਠਾ ਮਿਕਸ ਜਿਹਾ ਇਹਦਾ ਟੇਸਟ ਹੁੰਦਾ। ਇਹਦੀ ਚਟਨੀ ਬਹੁਤ ਟੇਸਟੀ ਹੁੰਦੀ ਹੈ, ਕਿਉਂਕਿ ਮਾਲਵੇ ਦੇ ਵਿੱਚ ਬਹੁਤ ਮਸ਼ਹੂਰ ਹੈ ਇਹਦੀ ਜਿਹੜੀ ਚਟਨੀ ਹੈ। ਔਰ ਇਹਦੀ ਤਸੀਰ ਹੈ ਜਿਹੜੀ ਉਹ ਗਰਮ ਹੁੰਦੀ ਹੈ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਇਹਦੇ ਗੁਣਾਂ ਬਾਰੇ, ਹਨਾ। ਜੇ ਤੁਹਾਨੂੰ ਕਦੇ ਵੀ ਮੌਕਾ ਮਿਲੇ ਤਾਂ ਇਹਦੀ ਚਟਨੀ ਇੱਕ ਵਾਰ ਜ਼ਰੂਰ ਖਾਓ, ਕਿਉਂਕਿ ਅੱਜ ਕੱਲ੍ਹ ਬਰਸਾਤ ਦੇ ਮੌਸਮ ਦੇ ਵਿੱਚ ਇਹ ਬਹੁਤ ਜ਼ਿਆਦਾ ਪਾਇਆ ਜਾਂਦਾ ਹੈ। ਤੇ ਇਹਨੂੰ ਆਪਾਂ ਸੁਕਾ ਕੇ ਮਾਲਾ 'ਚ ਪਰੋ ਕੇ ਤੁਸੀਂ ਰੱਖ ਸਕਦੇ ਹੋ ਔਰ ਕਿਸੇ ਵੀ ਸੀਜ਼ਨ ਦੇ ਵਿੱਚ ਤੁਸੀਂ ਇਹਨੂੰ ਖਾ ਸਕਦੇ ਹੋ ਇਹਦੀ ਚਟਨੀ ਬਣਾ ਕੇ। ਔਰ ਸੈਕਿੰਡਲੀ, ਜੇਕਰ ਤੁਹਾਡੇ ਘਰ ਗਵਾਰੇ ਦੀ ਸਬਜ਼ੀ ਬਣਦੀ ਹੈ ਨਾ, ਉਹਦੇ ਵਿੱਚ ਜਿਹੜਾ ਚਿੱਬੜ ਹੈ ਤੁਸੀਂ ਇੱਕ ਵੀ ਪਾ ਲੈਂਦੇ ਹੋ ਤਾਂ ਉਹਦਾ ਸਵਾਦ ਹੈ ਜਿਹੜਾ ਉਹ ਦੁੱਗਣਾ ਹੋ ਜਾਏਗਾ। ਹੁਣ ਅੱਗੇ ਗੱਲ ਕਰਦੇ ਹਾਂ ਵੀ ਹਨਾ ਇਹਦੇ ਗੁਣਾਂ ਬਾਰੇ, ਗੁਣ ਕੀ ਕੀ ਨੇ। ਇਹ ਇੱਕ ਇਮਿਊਨਿਟੀ ਬੂਸਟਰ ਦੀ ਤਰ੍ਹਾਂ ਕੰਮ ਕਰਦਾ। ਜੇਕਰ ਲਗਾਤਾਰ ਤੁਸੀਂ ਇਹਦੀ ਚਟਨੀ ਖਾਂਦੇ ਹੋ ਨਾ, ਤੁਸੀਂ ਆਪਣੇ ਆਪ ਆਪਣੇ ਸਰੀਰ ਦੇ ਵਿੱਚ ਜਿਹੜਾ ਫਰਕ ਹੈ ਉਹ ਦੇਖ ਸਕੋਗੇ ਔਰ ਬਿਮਾਰੀਆਂ ਨਾਲ ਤੁਹਾਡੀ ਲੜਨ ਦੀ ਸਮਰੱਥਾ ਨਾ ਜਿਹੜੀ ਉਹ ਵੱਧਦੀ ਜਾਵੇਗੀ। ਔਰ ਇਹਦੇ ਵਿੱਚ ਪ੍ਰੋਟੀਨ, ਫਾਈਬਰ ਤੇ ਵਿਟਾਮਿਨ ਸੀ ਹੁੰਦੇ ਨੇ, ਜਿਹੜੀ ਕਿ ਇੱਕ ਤਰ੍ਹਾਂ ਦੀ ਖੁਰਾਕ ਹੀ ਮਿਲਦੀ ਹੈ ਸਰੀਰ ਦੇ ਵਿੱਚੋਂ ਜੇਕਰ ਤੁਸੀਂ ਇਹਨੂੰ ਖਾਂਦੇ ਹੋਗੇ। ਸਾਰੇ ਪੋਸ਼ਕ ਤੱਤ ਨੇ ਜਿਹੜੇ ਸਾਨੂੰ ਉਹ ਇਹਦੇ ਵਿੱਚੋਂ ਮਿਲ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋਗੇ ਵੀ ਬਹੁਤ ਸੋਹਣੇ ਲੱਗਦੇ ਨੇ, ਇਹ ਆਪਣੇ ਆਪ ਹੀ ਲੱਗ ਜਾਂਦੇ ਨੇ। ਔਰ ਜਿਨ੍ਹਾਂ ਦੇ ਪੇਟ ਦੇ ਵਿੱਚ ਇਨਫੈਕਸ਼ਨ ਰਹਿੰਦੀ ਆ ਨਾ, ਉਹਨਾਂ ਨੂੰ ਇਹਦੀ ਚਟਨੀ ਹੈ ਜਿਹੜੀ ਜ਼ਰੂਰ ਖਾਣੀ ਚਾਹੀਦੀ ਹੈ। ਔਰ ਜ਼ਰੂਰੀ ਨਹੀਂ ਹੈਗਾ ਤੁਸੀਂ ਚਟਨੀ ਖਾਓ, ਜੇ ਤੁਸੀਂ ਕੱਚੇ ਇਹਨਾਂ ਨੂੰ ਖਾ ਸਕਦੇ ਹੋ ਤਾਂ ਉਹ ਐਜ਼ it is ਹੀ ਖਾਧੇ ਜਾਂਦੇ ਹੁੰਦੇ ਨੇ। ਬੜਾ ਅੱਛਾ ਟੇਸਟ ਹੁੰਦਾ ਇਹਨਾਂ ਦਾ। ਜੇ ਤੁਹਾਨੂੰ ਜਾਂਦੇ ਆਉਂਦੇ ਕਿਤੇ ਮਿਲਦੇ ਨੇ ਤਾਂ ਤੁਸੀਂ ਖਾ ਸਕਦੇ ਹੋ ਇਹਨਾਂ ਨੂੰ। ਹਾਂ, ਚਟਨੀ ਇੱਕ ਆਪਸ਼ਨਲ ਹੈ ਵੀ ਹਾਂ ਚਟਨੀ ਬਣਾ ਕੇ ਖਾਓ, ਪਰ ਜੇ ਤੁਹਾਨੂੰ ਕੱਚੇ ਟੇਸਟੀ ਲੱਗਦੇ ਨੇ ਤਾਂ ਕੱਚੇ ਵੀ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਤੇ ਜਿਨ੍ਹਾਂ ਨੂੰ ਭੁੱਖ ਨਹੀਂ ਨਾ ਲੱਗਦੀ ਜਾਂ ਖਾਣਾ ਪਚਦਾ ਨਹੀਂ ਹੈਗਾ, ਉਹ ਇਹਦਾ ਚਟਨੀ ਦਾ ਜਿਹੜਾ ਸੇਵਨ ਹੈ ਉਹ ਕਰ ਸਕਦੇ ਨੇ।
ਤੇ ਇਹਨੂੰ ਸੁਪਰ ਫੂਡ ਵੀ ਕਹਿ ਦਿੱਤਾ ਜਾਂਦਾ ਇੱਕ ਲੈਂਗੁਏਜ ਦੇ ਵਿੱਚ ਨਾ, ਸੁਪਰ ਫੂਡ ਕਹਿ ਦਿੱਤਾ ਜਾਂਦਾ ਇਹਨੂੰ, ਕਿਉਂਕਿ ਇਹ ਕੋਲੈਸਟਰੋਲ ਨੂੰ ਜਿਹੜਾ ਘਟਾਉਂਦਾ ਹੈਗਾ। ਜੇਕਰ ਤੁਹਾਡਾ ਕੋਲੈਸਟਰੋਲ ਵਧਿਆ ਹੋਇਆ ਨਾ, ਤਾਂ ਇਹਨੂੰ ਲਗਾਤਾਰ ਜੇ ਤੁਸੀਂ 4 ਦਿਨ ਵੀ ਖਾ ਲੈਂਦੇ ਹੋ ਚਟਨੀ ਨੂੰ, ਤਾਂ ਤੁਹਾਨੂੰ ਬਹੁਤ ਹੱਦ ਤੱਕ ਜਿਹੜੀ ਦਵਾਈ ਆ ਉਹਦੀ ਜ਼ਰੂਰਤ ਨਹੀਂ ਪਊਗੀ, ਡਾਕਟਰ ਕੋਲ ਜਾਣ ਦੀ ਜ਼ਰੂਰਤ ਨਹੀਂ ਪਊਗੀ ਜੇਕਰ ਤੁਸੀਂ ਚਿੱਬੜਾਂ ਦੀ ਚਟਨੀ ਖਾਂਦੇ ਹੋ, ਕਿਉਂਕਿ ਇਹ ਮਤਲਬ ਪੂਰੀ ਤਰ੍ਹਾਂ ਨਾਲ ਔਰਗੈਨਿਕ ਹੁੰਦਾ, ਇਹਨੂੰ ਕਿਸੇ ਨੇ ਉਗਾਇਆ ਨਹੀਂ ਹੁੰਦਾ, ਕੋਈ ਇਹਦੇ ਵਿੱਚ ਖਾਦ ਖੁਰਾਕ ਨਹੀਂ ਪਾਈ ਜਾਂਦੀ ਔਰ ਇਹਨੂੰ ਪਾਣੀ ਦੀ ਬਹੁਤ ਮਤਲਬ ਘੱਟ ਜ਼ਰੂਰਤ ਹੁੰਦੀ ਹੈ। ਬਰਸਾਤਾਂ ਦੇ ਮੌਸਮ ਦੇ ਵਿੱਚ ਆਪਣੇ ਆਪ ਇਹਨੂੰ ਜਿੰਨਾ ਕੁ ਬਾਰਿਸ਼ ਹੁੰਦੀ ਹੈ ਉਨਾ ਕੁ ਪਾਣੀ ਪੈ ਜਾਂਦਾ, ਅਦਰਵਾਈਜ਼ ਇਹਨੂੰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਕਿਉਂਕਿ ਇਹ ਜਿਵੇਂ ਰਾਜਸਥਾਨ ਦੇ ਟਿੱਬਿਆਂ ਦੇ ਵਿੱਚ ਬਹੁਤ ਪਾਇਆ ਜਾਂਦਾ, ਮਾਲਵੇ ਦੇ ਵਿੱਚ ਹੁਣ ਇਹ ਘੱਟ ਗਿਆ, ਪਰ ਘਟਿਆ ਨਹੀਂ ਫਿਰ ਵੀ ਮਤਲਬ ਜੇ ਕੋਈ ਤੁਸੀਂ ਰਸਤੇ 'ਚ ਜਾਓਗੇ ਨਾ, ਅੱਜ ਕੱਲ੍ਹ ਦਾ ਮੌਸਮ ਹੈ ਜਿਹੜਾ, ਤੁਹਾਨੂੰ ਇਹਦੀਆਂ ਵੇਲਾਂ ਨੇ ਜਿਹੜੀਆਂ ਉਹ ਆਮ ਹੀ ਦਿਸ ਜਾਣਗੀਆਂ। ਜੇ ਤੁਹਾਨੂੰ ਕਿਤੋਂ ਵੀ ਮਿਲੇ ਤਾਂ ਇਹਨੂੰ ਤੋੜ ਜ਼ਰੂਰ ਲਿਆ ਕਰੋ, ਕਿਉਂਕਿ ਸਰੀਰ ਨੂੰ ਇੰਨੇ ਕੁ ਫਾਇਦੇ ਨੇ ਇਹਦੇ, ਤਾਂ ਸਾਨੂੰ ਦਵਾਈ ਦੀ ਜ਼ਰੂਰਤ ਨਹੀਂ ਪਊਗੀ। ਔਰ ਅਗਲੀ ਗੱਲ ਇਹ ਹੈ ਵੀ ਇਹਦੀ ਜਿਹੜੀ ਤਸੀਰ ਆ ਨਾ, ਉਹ ਗਰਮ ਹੁੰਦੀ ਆ। ਇਹ ਮਤਲਬ ਇੱਕ ਜਾਂ ਦੋ ਤੋਂ ਜ਼ਿਆਦਾ ਨਹੀਂ ਖਾਧੇ ਜਾਂਦੇ ਹੈਗੇ। ਜਿਨ੍ਹਾਂ ਦੇ ਸਰੀਰ ਦੇ ਵਿੱਚ ਆਲਰੇਡੀ ਮਤਲਬ ਗਰਮੀ ਹੁੰਦੀ ਹੈ, ਉਹ ਇਹਨੂੰ ਨਾ ਖਾਣ। ਜੇ ਖਾਣਾ ਵੀ ਹੈ ਤਾਂ ਇੱਕ ਹੀ ਖਾਣ, ਜ਼ਿਆਦਾ ਨਹੀਂ ਇਹ ਖਾਧੇ ਜਾਂਦੇ। ਜੇ ਤੁਸੀਂ ਲਗਾਤਾਰ ਪੰਜ ਚਾਰ ਕੁ ਖਾ ਲਓਗੇ ਤਾਂ ਜਿਹੜੇ ਜੀਭ 'ਤੇ ਤੁਹਾਡੇ ਛਾਲੇ ਨੇ ਉਹ ਹੋ ਜਾਂਦੇ ਨੇ, ਕਿਉਂਕਿ ਇਹਦੀ ਤਸੀਰ ਹੈ ਜਿਹੜੀ ਬਹੁਤ ਗਰਮ ਹੁੰਦੀ ਹੈ। ਤੇ ਸ਼ਾਇਦ ਤੁਸੀਂ ਸੁਣਿਆ ਹੋਊਗਾ ਵੀ ਰਾਜਸਥਾਨ ਦੇ ਵਿੱਚ ਇਹਨਾਂ ਦੀ ਜਿਹੜੀ ਪੈਦਾਵਾਰ ਹੈ ਉਹ ਜ਼ਿਆਦਾ ਹੁੰਦੀ ਹੈ। ਇਹਦੇ ਕਰਕੇ ਕਈ ਕਹਾਵਤਾਂ ਨੇ ਇਹਦੇ ਨਾਲ ਜੁੜੀਆਂ ਹੋਈਆਂ। ਤੇ ਉਹ ਮਤਲਬ ਕਹਾਵਤ ਕੀ ਹੈ ਵੀ ਜਿਹੜਾ ਇਹਦਾ ਇੱਕ ਬੀਜ ਹੈ ਨਾ, ਉਹ ਮਣ ਦੁੱਧ ਨੂੰ ਖਰਾਬ ਕਰ ਦਿੰਦਾ, ਭਾਵ ਕਿ ਉਹਦਾ ਪਨੀਰ ਬਣਾ ਦਿੰਦਾ, ਇੰਨੀ ਖਟਾਸ ਹੁੰਦੀ ਹੈ ਇਹਦੇ ਵਿੱਚ। ਇਸ ਕਰਕੇ ਜੇ ਠੀਕ ਹੈ, ਖਾਣੀ ਚਾਹੀਦੀ ਹੈ, ਜੇ ਕੋਈ ਖਾਊਗਾ ਤਾਂ ਬਹੁਤ ਸਾਰੇ ਮਤਲਬ ਬਿਮਾਰੀਆਂ ਤੋਂ ਸਾਨੂੰ ਛੁਟਕਾਰਾ ਮਿਲ ਸਕਦਾ ਹੈਗਾ, ਇੰਨੇ ਕੁ ਫਾਇਦੇ ਨੇ ਇਹਦੇ। ਪਰ ਖਾਣਾ ਇੱਕ ਲਿਮਟ ਦੇ ਵਿੱਚ ਹੈ, ਇਹ ਨਾ ਹੋਵੇ ਵੀ ਤੁਹਾਨੂੰ ਇਹ ਉਲਟੀਆਂ ਲੱਗ ਜਾਣ ਇਹ ਖਾ ਕੇ, ਇਸ ਕਰਕੇ ਇਹਨੂੰ ਲਿਮਟ ਵਿੱਚ ਹੀ ਖਾਓ ਤੇ ਕੋਸ਼ਿਸ਼ ਕਰੋ ਵੀ ਜਿੱਥੇ ਵੀ ਮਿਲੇ ਤਾਂ ਇਹਨੂੰ ਤੋੜ ਲਵੋ। ਸੋ ਜੇ ਵੀਡੀਓ ਚੰਗੀ ਲੱਗੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਉਹਦੇ ਨਾਲ ਸਾਨੂੰ ਵੀ ਇੱਕ ਮੋਟੀਵੇਸ਼ਨ ਮਿਲਦੀ ਹੈ ਵੀ ਕੁਝ ਚੀਜ਼ਾਂ ਨਵੀਆਂ ਕੀਤੀਆਂ ਜਾਣ। ਜੇ ਕੋਈ ਗਲਤੀ ਲੱਗਦੀ ਹੈ ਤਾਂ ਉਹ ਵੀ ਕਮੈਂਟ ਕਰਕੇ ਦੱਸਿਆ ਕਰੋ, ਤਾਂ ਕਿ ਆਪਣੇ ਆਪ ਨੂੰ ਜਿਹੜਾ ਇੰਪਰੂਵ ਹੋਰ ਕਰਕੇ ਸਾਹਮਣੇ ਲੈ ਕੇ ਆਂਦਾ ਜਾਵੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਦੁਬਾਰਾ ਫੇਰ ਲਾਈਕ ਤੇ ਸ਼ੇਅਰ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much.